ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਿੱਤਰੋ ਟਰੈਕਟਰ ਦੇ ਟਾਪ ਗੇਅਰ, ਯਾਨੀ ਕਿ ਚੌਥੇ ਗੇਅਰ ਦੀ ਜਿਹੜੀ ਗਰਾਰੀ ਚੇਂਜ ਹੁੰਦੀ ਆ, ਹਾਂ, ਉਹਦੇ ਬਾਰੇ ਥੋੜ੍ਹੇ ਜਿਹੇ ਵਿਚਾਰ ਕਰਾਂਗੇ। ਮੇਰੇ ਕਈ ਭਰਾ ਜਿੱਦਾਂ ਕਮੈਂਟ ਕਰਦੇ ਸੀਗੇ ਆਪਣੇ ਤੇ ਪੁੱਛਦੇ ਸੀਗੇ ਵੀ ਯਾਨੀ ਕਿ ਜਿਹੜੀ ਟਾਪ ਗੇਅਰ ਦੀ ਭਾਜੀ ਗਰਾਰੀ ਚੇਂਜ ਹੁੰਦੀ ਆ, ਵੀ ਕੀ ਹਿਸਾਬ ਕਿਤਾਬ ਆ ਉਹਦਾ ਤੇ ਕਿੰਨੇ ਦੰਦਿਆਂ ਵਾਲੀ ਜਿੱਦਾਂ ਪਾਉਣੀ ਚਾਹੀਦੀ ਆ। ਤੇ ਉਹਦੇ ਵਿੱਚ ਮਿੱਤਰੋ ਜਿੱਦਾਂ ਤਿੰਨ ਚਾਰ ਆਪਸ਼ਨਾਂ ਆ, ਮਤਲਬ ਕਿ ਵੀ ਜਿੱਦਾਂ ਦੋ ਦੰਦਿਆਂ ਵਾਲੀ ਵੀ ਗਰਾਰੀ ਆਉਂਦੀ ਆ, ਦੋ ਤੋਂ ਬਾਅਦ ਚੌਂ, ਯਾਨੀ ਕਿ ਦੋ ਦੰਦਿਆਂ ਦਾ ਮਤਲਬ ਕਿ ਜਿਹੜੀ ਇਹਨੂੰ ਓਰੀਜਨਲ ਆਪਣੇ ਕੰਪਨੀ ਵੱਲੋਂ ਫਿੱਟ ਆਉਂਦੀ ਗਰਾਰੀ, ਉਹਦੇ ਵਿੱਚ ਮਤਲਬ ਕਿ ਕਹਿਣ ਦਾ ਭਾਵ ਵੀ ਦੋ ਦੰਦਿਆਂ ਦਾ ਫਰਕ ਹੁੰਦਾ ਹੈ, ਯਾਨੀ ਕਿ ਦੋ ਗਰਾਰੀਆਂ ਹੁੰਦੀਆਂ, ਇੱਕ ਦੇ ਦੰਦੇ ਜਿੱਦਾਂ ਘੱਟ ਜਾਂਦੇ, ਇੱਕ ਦੇ ਦੋ ਦੰਦੇ ਵੱਧ ਜਾਂਦੇ। ਜੇ ਦੋ ਵਾਲੀ, ਚੌਂ ਵਾਲੀ, ਪੰਜਾਂ ਵਾਲੀ, ਸੱਤਾਂ ਵਾਲੀ, ਅੱਠਾਂ ਵਾਲੀ ਵੀ ਹੁਣ ਤਾਂ ਜਿੱਦਾਂ ਆਉਣ ਲੱਗ ਪਈ ਆ। ਕਹਿਣ ਦਾ ਭਾਵ ਵੀ ਜਿੱਦਾਂ ਦੋ ਚੌਂ ਵਾਲੀ ਵੀ ਜਿੱਦਾਂ ਜਿਹੜੀ ਇਹਦੀ ਰੀਜਨਲ ਫਿਟਿੰਗ ਆ, ਉਦੋਂ ਦੋ ਦੰਦਿਆਂ ਦਾ ਫਰਕ ਰੱਖ ਲਓ, ਚੌਂ ਦੰਦਿਆਂ ਦਾ ਰੱਖ ਲਓ, ਛੇਆਂ ਦਾ ਰੱਖ ਲਓ, ਸੱਤਾਂ ਦਾ, ਅੱਠਾਂ ਦਾ, ਉਹ ਆਪਣੀ ਚੁਆਇਸ ਆ। ਜਿੱਦਾਂ ਹੁਣ ਆਪਾਂ ਇਹ ਆਪਾਂ ਨੂੰ 5-6 ਸਾਲ ਹੋ ਗਏ, ਮਤਲਬ ਕਿ ਇਸ ਟਰੈਕਟਰ 'ਚ ਆਪਾਂ ਪਾਈ ਆ 18-19 ਕੁ ਦੀ ਗਰਾਰੀ ਪਾਈ ਆ ਇਹ 'ਚ। ਇੱਦੂ ਯਾਨੀ ਕਿ ਤਕਰੀਬਨ ਮਹੀਨੇ ਕੁ ਦਾ ਹੀ ਫਰਕ ਆ ਉਦੋਂ ਕਿ ਇਹਦੇ ਵਿੱਚ ਚੇਂਜ ਕਰਾਈ ਸੀ, ਕਿਉਂਕਿ ਆਪਾਂ ਪਹਿਲਾਂ ਉਦੋਂ ਕਿ ਯਾਨੀ ਕਿ ਹਲੇ ਚੱਲੀਆਂ ਹੀ ਸੀਗੀਆਂ ਤੇ ਆਪਣੇ ਜਿੱਦਾਂ ਖਾਸ ਇੱਥੇ ਸਾਡੇ ਏਰੀਏ 'ਚ ਬਹੁਤ ਘੱਟ ਲੋਕਾਂ ਨੇ ਜਿੱਦਾਂ ਪਾਈ ਸੀ। ਤਕਰੀਬਨ ਹੁਣ ਤਾਂ ਕਾਫੀਆਂ ਨੇ ਜਿੱਦਾਂ ਗਰਾਰੀਆਂ ਇਹ ਚੇਂਜ ਕਰਾ ਲਈਆਂ ਆ। ਤੇ ਉਦੋਂ ਆਪਾਂ ਯਾਨੀ ਕਿ ਇਸ ਟਰੈਕਟਰ ਦੇ ਵਿੱਚ ਪਹਿਲਾਂ ਜਿੱਦਾਂ ਡੈਮੋ ਕੀਤੀ ਸੀਗੀ, ਯਾਨੀ ਕਿ ਇਹਦਾ ਨਹੀਂ ਸੀ ਛੇੜਿਆ ਕੁਛ ਵੀ, ਇਹਦੇ ਜੈਨੂਅਲ ਜਿੱਦਾਂ ਰੀਜਨਲ ਆਉਂਦੀ ਆ ਕੰਪਨੀ ਵੱਲੋਂ, ਉਹੀ ਗਰਾਰੀ ਸੀਗੀ। ਇੱਕ ਕਿਸਮ ਦਾ ਜਿੱਦਾਂ ਮਨ 'ਚ ਸ਼ੰਕਾ ਜਿਹੀ ਹੁੰਦੀ ਬੰਦੇ ਨੂੰ ਵੀ ਪਤਾ ਨਹੀਂ ਕਾਮਯਾਬ ਹੋਊ ਜਾਂ ਕੀ, ਸਾਲਾ ਜ਼ਿਆਦਾ ਨਾ ਭੱਜਣ ਲੱਗ ਪਵੇ ਜਾਂ ਕੋਈ ਵੀ ਦਿੱਕਤ ਨਾ ਆਵੇ। ਸੋ ਇਸ ਟਰੈਕਟਰ ਦੇ ਵਿੱਚ ਹੈ ਨਾ ਆਪਾਂ ਪਹਿਲਾਂ ਗਰਾਰੀ ਪਾਈ ਸੀਗੀ ਦੋ ਦੰਦਿਆਂ ਵਾਲੀ, ਦੋ ਦੰਦਿਆਂ ਦਾ ਫਰਕ ਹੋ ਜਾਂਦਾ, ਯਾਨੀ ਕਿ ਜਿੱਦਾਂ ਇਹਦੀ ਰੀਜਨਲ ਟਾਪ ਗੇਅਰ ਦੀ ਜਿਹੜੀ ਗਰਾਰੀ ਆ, ਉਹਦੇ ਨਾਲ ਦੋ ਦੰਦੇ ਘੱਟ ਵੱਧ ਜਾਂਦੇ ਆ, ਮਤਲਬ ਕਿ ਇੱਕ ਦੋ ਗਰਾਰੀਆਂ ਹੁੰਦੀਆਂ, ਇੱਕ ਦੇ ਵੱਧ ਜਾਂਦੇ, ਇੱਕ ਦੇ ਘੱਟ ਜਾਂਦੇ। ਦੋ ਦੰਦਿਆਂ ਵਾਲੀ ਗਰਾਰੀ ਇਹਦੇ ਵਿੱਚ ਯਾਨੀ ਕਿ ਜਿਹੜੀ ਪਾਈ ਆ, ਉਹ ਹੈਗੀ ਆ 3602 ਦੀ, ਰੀਜਨਲ ਸੈੱਟ ਮਿਲਦਾ ਜਿੱਦਾਂ ਉਹ ਉਦੋਂ, ਮਤਲਬ ਕਿ ਜਿੱਦਾਂ ਕੰਪਨੀ 'ਚੋਂ ਵੀ ਆਪਾਂ ਲੈ ਸਕਦੇ ਹਾਂ, ਆਮ ਜਿਹੜੇ ਜਿੱਦਾਂ ਕੋਈ ਹੁੰਦਾ ਹੌਲੈਂਡ ਦਾ ਮੇਨ ਡੀਲਰ, ਜਿਹਦੇ ਯਾਨੀ ਕਿ ਮੋਸਟਲੀ ਸਾਰਾ ਸਮਾਨ ਹੌਲੈਂਡ ਦਾ ਮਿਲ ਜਾਂਦਾ, ਉੱਥੋਂ ਵੀ ਮਿਲ ਜਾਂਦੀ ਆ। ਦੋ ਦੰਦਿਆਂ ਵਾਲੀ ਮਤਲਬ ਕਿ 3602 ਦੀ। ਉਹਦੇ ਨਾਲ ਕੀ ਹੁੰਦਾ ਆ ਵੀ ਜਿੱਦਾਂ ਇਹ ਮੋਸਟਲੀ ਸਾਰਿਆਂ ਨੂੰ ਪਤਾ ਹੀ ਹੈ ਜਿਨ੍ਹਾਂ ਕੋਲ ਹੌਲੈਂਡ ਟਰੈਕਟਰ ਆ, ਵੀ ਇਹਨਾਂ ਦਾ ਸੜਕ ਤੇ ਤੋਰਾ ਥੋੜ੍ਹਾ ਜਿਹਾ ਘੱਟ ਆ ਆਮ ਟਰੈਕਟਰਾਂ ਨਾਲੋਂ, ਮਤਲਬ ਕਿ ਇੰਜਣ ਹਾਈ ਸਪੀਡ ਕਰਕੇ ਰੇਸ ਜ਼ਿਆਦਾ ਆਉਂਦੀ ਰਹਿੰਦੀ ਹੈ ਤੇ ਜਿਹੜੀ ਇਹਦੀ ROAD SPEED ਆ, ਭਾਜ ਆ, ਮਤਲਬ ਕਿ ਉਹ ਇੰਨਾ ਜ਼ਿਆਦਾ ਤੇਜ਼ ਨਹੀਂ ਹੁੰਦਾ ਇਹ, ਚਾਹੇ ਰੇਸ ਖੋਲ੍ਹ ਵੀ ਦਿੰਦੇ ਆ, ਹਨਾ। ਤੇ ਉਹਦੇ ਨਾਲ ਫਿਰ ਕੀ ਹੁੰਦਾ, ਫਿਰ ਤੇਲ ਬਹੁਤ ਜ਼ਿਆਦਾ ਖਾਂਦਾ, ਕਿਉਂਕਿ ਇੰਜਨ ਦੇ RPM ਬਹੁਤ ਜ਼ਿਆਦਾ ਹੋ ਜਾਂਦੇ ਆ, ਵੀ ਤੋਰਾ ਫੇਰ ਵੀ ਓਨਾ ਬਣਦਾ ਨਹੀਂ ਇਹਦਾ। ਬੰਦੇ ਨੂੰ ਇੱਦਾਂ ਲੱਗਦਾ ਰਹਿੰਦਾ ਵੀ ਜਿੱਦਾਂ ਥੋੜ੍ਹਾ ਇੱਕ ਥਾਂ ਖੜ੍ਹਾ ਰੌਲਾ ਜਿਹਾ ਪਾਈ ਜਾਂਦਾ ਹੈ। ਆਮ ਮਤਲਬ ਕਿ ਜਿੱਦਾਂ ਜੇ 60 ਆ ਜਾਂ ਕੋਈ ਹੋਰ ਟਰੈਕਟਰ ਆ ਸਵਰਾਜ ਵਗੈਰਾ, ਉਹ ਇੱਦਾਂ ਵੀ ਜਿੱਦਾਂ ਉਹਨਾਂ ਦੀ ਥੋੜ੍ਹੀ ਭਾਜ ਤੋਰਾ ਸੜਕ ਤੇ ਥੋੜ੍ਹਾ ਜ਼ਿਆਦਾ ਆ। ਸੋ ਆਪਾਂ ਜਿੱਦਾਂ ਪਹਿਲਾਂ ਸ਼ੁਰੂਆਤ ਤੋਂ ਕਰਦੇ ਹਾਂ ਵੀ ਦੋ ਦੰਦਿਆਂ ਵਾਲੀ ਸ਼ੁਰੂ ਹੁੰਦੀ। ਪਹਿਲਾਂ ਇਹਦੇ ਵਿੱਚ ਆਪਾਂ ਦੋ ਦੰਦਿਆਂ ਵਾਲੀ ਪਾਈ ਸੀ 3602 ਵਾਲੀ। ਉਹਦੇ ਨਾਲ ਕੀ ਹੋ ਜਾਂਦਾ, ਯਾਨੀ ਕਿ ਇਹ ਜਿੰਨਾ ਆਮ ਫਾਰਮ ਟਰੈਕ 60 ਹੋਇਆ, 855, ਯਾਨੀ ਕਿ 14 ਦੇ 13 ਦੇ ਟਾਇਰਾਂ ਵਾਲੇ ਟਰੈਕਟਰ ਜਿੰਨੀ ਕੁ ਆਪਾਂ ਉਹਦੀ ਰੇਸ ਖੋਲ੍ਹ ਲਈਏ, ਯਾਨੀ ਕਿ ਜੇ ਕੰਪਨੀ ਵੱਲੋਂ 2800 ਆ, ਚਾਹੇ ਉਹਦੀ 32 3300 ਕਰ ਲਈਏ, ਇਹ ਉਹਦੇ ਨਾਲੋਂ ਯਾਨੀ ਕਿ 19-21 ਦਾ ਫਰਕ ਪੈਂਦਾ, ਵੱਧ ਹੀ ਤੁਰਦਾ ਫੇਰ ਵੀ ਦੋ ਦੰਦਿਆਂ ਵਾਲੀ ਨਾਲ। ਬਟ ਦੋ ਦੰਦਿਆਂ ਵਾਲੀ ਨਾਲ ਇਹ ਹੋ ਜਾਂਦਾ ਵੀ ਯਾਨੀ ਕਿ ਜਿੱਦਾਂ ਇਹਦੇ ਤੇ ਇਹ ਨੌਨ ਟਰਬੋ ਆ, ਮੋਸਟਲੀ ਜਿਹੜਾ ਭਰਾਵਾਂ ਨੂੰ ਪਤਾ ਹੀ ਵੀ ਜਿਹੜਾ ਇਹ ਪਹਿਲਾ ਟਰੈਕਟਰ, ਮਤਲਬ ਕਿ ਜਿੱਦਾਂ ਸਟੈਂਡਰਡ ਬੁਲਟ ਪਹਿਲਾਂ ਆਉਂਦਾ ਹੁੰਦਾ ਸੀ, ਇਹ 10 'ਚ ਬੰਦ ਹੋ ਗਏ ਸੀ। ਕੋਈ ਟਾਵਾਂ ਟਾਵਾਂ 11 ਦੇ ਵਿੱਚ ਜਿੱਦਾਂ ਕਾਪੀ ਕਿਸੇ ਦੀ ਜਾਂ ਕੋਈ 11 'ਚ ਆਏ ਆ। ਇਸ ਟਰੈਕਟਰ ਦਾ ਵੀ ਮਤਲਬ ਇਹ ਆ ਵੀ ਟਰਬੋ ਤੋਂ ਬਿਨਾਂ ਹੀ ਇੰਜਨ ਦੀ 55 ਹਾਰਸ ਪਾਵਰ ਹੈ। ਲਾਈਕ ਜਿੱਦਾਂ ਇਹਦੇ ਵਿੱਚ ਟਰਬੋ ਐਡ ਔਨ ਕਰਕੇ 55 ਹਾਰਸ ਪਾਵਰ ਆ, ਇਹਦੀ ਨੌਨ ਟਰਬੋ 55 ਪਾਵਰ ਆ, ਜ਼ੋਰ ਵੱਧ ਮਾਰਦਾ। ਯਾਨੀ ਕਿ ਇਹ ਆਪਾਂ ਇਹਦੇ ਵਿੱਚ 3602 ਵਾਲੀ ਗਰਾਰੀ ਦੋ ਦੰਦੇ ਵਾਲੀ ਪਾਈ ਸੀ, ਉਹਦੇ ਨਾਲ ਜਿੱਦਾਂ ਆਮ ਫਾਰਮ ਟਰੈਕ 60 ਹੋਇਆ, 13 14 ਦੇ ਟਾਇਰਾਂ 'ਚ 855 ਹੋਇਆ, ਮਹਿੰਦਰਾ ਹੋਇਆ, ਉਹਨਾਂ ਨਾਲੋਂ ਵੀ ਯਾਨੀ ਕਿ ਇਹਦਾ ਤੋਰਾ ਥੋੜ੍ਹਾ ਵੱਧ ਹੀ ਜਾਂਦਾ ਫਿਰ ਵੀ। ਤੇ ਇਹਦੇ ਵਿੱਚ ਹੈਗੀ ਮਿੱਤਰੋ ਦੋ ਦੰਦਿਆਂ ਵਾਲੀ। ਜੇ ਤੁਸੀਂ ਬਹੁਤ ਜ਼ਿਆਦਾ ਵਜਨ ਦਾ ਕੰਮ ਕਰਨਾ ਆ ਤੇ ਤੁਹਾਡਾ ਟਰੈਕਟਰ ਬਿਲਕੁਲ ਸਿੰਪਲ ਆ, ਹੌਲੈਂਡ ਦੀ ਆਪਾਂ ਖਾਸ ਕਰਕੇ ਗੱਲ ਕਰ ਰਹੇ ਆ, ਵੀ ਜੇ ਉਹਨੂੰ ਟਰਬੋ ਵਗੈਰਾ ਨਹੀਂ ਹੈਗਾ, ਨਾਰਮਲ ਇੰਜਣ ਆ, ਨਾ ਕੋਈ ਪੰਪ ਦੀ ਮੋਡੀਫਿਕੇਸ਼ਨ ਆ, ਫਿਰ ਸਭ ਤੋਂ ਬੈਸਟ ਆ ਵੀ ਦੋ ਦੰਦਿਆਂ ਵਾਲੀ ਗਰਾਰੀ ਪਾਓ। ਇਹਦੇ ਨਾਲ ਕੀ ਆ ਵੀ ਜਦੋਂ ਸੜਕ ਤੇ ਮਤਲਬ ਕਿ ਜਿੱਦਾਂ ਜੇ ਆਪਾਂ 3000 ਤੇ ਜਾਂਦੇ ਆ, ਉਹਦੇ ਨਾਲ ਇਹ ਗਰਾਰੀ ਪਾਉਣ ਦੇ ਨਾਲ, ਲਾਈਕ ਜਿੱਦਾਂ ਹੁਣ ਆਹ ਸਿੰਪਲ ਟਰੈਕਟਰ ਆ, ਇਹਦੇ ਵਿੱਚ ਕੋਈ ਗਰਾਰੀ ਕੋਈ ਕੁਛ ਚੇਂਜ ਨਹੀਂ, ਜੇ 3000 ਤੇ ਜਾਊਗਾ ਤੇ ਇਹਨੇ 2400, 23, 2400 ਤੇ ਇਹਦੇ ਜਿੰਨਾ ਯਾਨੀ ਕਿ ਭੱਜੀ ਜਾਣਾ। ਕਹਿਣ ਦਾ ਭਾਵ ਕਿ ਇੰਜਨ ਦੀ ਸਪੀਡ ਜਿਹੜੀ ਆ ਉਹ RPM ਥੋੜ੍ਹੇ ਤੇ ਵੱਧ ਤੁਰਨ ਲੱਗ ਪੈਂਦਾ ਤੇ ਵਜਨ ਦਾ ਵੀ ਕੋਈ ਇੰਨਾ ਖਾਸ ਫਰਕ ਨਹੀਂ, ਜਿੰਨਾ ਮਰਜ਼ੀ ਅਨਲਿਮਟਿਡ ਮਗਰ ਵਜਨ ਪਾਈ ਜਾਓ, ਇਹ ਨਹੀਂ ਹੈਗਾ ਵੀ ਇਹ ਚੌਥਾ ਗੇਅਰ ਚੱਕੂਗਾ ਨਾ। ਤੇ ਇਹ ਹੋ ਗਈ ਦੋ ਦੰਦਿਆਂ ਵਾਲੀ। ਮਤਲਬ ਕਿ ਉਹਦੇ ਵਿੱਚ ਆਪਾਂ ਨੂੰ ਚਾਰ ਪੰਜ ਆਪਸ਼ਨਾਂ ਮਿਲ ਜਾਂਦੀਆਂ, ਦੋ ਦੰਦਿਆਂ ਵਾਲੀ, ਚੌਂ ਵਾਲੀ, ਛੇਆਂ ਵਾਲੀ, ਸੱਤਾਂ ਵਾਲੀ ਤੇ ਅੱਠਾਂ ਵਾਲੀ ਵੀ ਬਣਾ ਦਿੰਦੇ ਮਤਲਬ ਕਿ ਹੁਣ ਤਾਂ। ਤੇ ਇਹਦੇ ਵਿੱਚ ਦੋ ਦੰਦਿਆਂ ਵਾਲੀ ਪਾਈ ਆਪਾਂ ਰੀਜਨਲ 3602 ਵਾਲੀ। ਉਦੋਂ ਬਾਅਦ 'ਚ ਆ ਜਾਂਦੀ ਇਹਦੇ ਵਿੱਚ ਜਿੱਦਾਂ ਆਪਾਂ ਪਾਈ ਆ ਗਰਾਰੀ ਚੌਂ ਦੰਦਿਆਂ ਵਾਲੀ, ਮਤਲਬ ਕਿ ਚੌਂ ਦੰਦਿਆਂ ਦਾ ਫਰਕ ਪੈ ਜਾਂਦਾ ਆ ਰੀਜਨਲ ਕੰਪਨੀ ਵਾਲੀ ਕਿੱਟ ਦੇ ਨਾਲੋਂ। ਤੇ ਜੇਕਰ ਤੁਹਾਡਾ ਟਰੈਕਟਰ ਜਿੱਦਾਂ ਸਪੈਸ਼ਲ ਐਡੀਸ਼ਨ ਆ, ਮਾੜਾ ਮੋਟਾ ਉਹਦਾ ਤੇਲ ਖੋਲ੍ਹਿਆ ਆ, ਜਾਂ ਜੇ ਤੁਸੀਂ ਯਾਨੀ ਕਿ ਵਧੀਆ ਪਰਫੋਰਮੈਂਸ ਦਿੰਦਾ, ਜ਼ੋਰ ਜ਼ੂਰ ਵਧੀਆ ਮਾਰਦਾ, ਫਿਰ ਦੋ ਤੋਂ ਬਾਅਦ ਚੌਂ ਦੰਦਿਆਂ ਵਾਲੀ ਗਰਾਰੀ ਵੀ ਬਹੁਤ ਬੈਸਟ ਹੈ। ਜਿੱਦਾਂ ਹੁਣ ਆਪਾਂ ਇਹਦੇ ਤੇ ਕਾਫੀ ਵਜਨ ਲਾਇਆ ਹੈ, ਯਾਨੀ ਕਿ ਪਿਛਲੇ ਸਾਲ ਆਪਣੇ ਉਹ 21 ਫੁੱਟੀ ਟਰਾਲੀ ਸੀ, ਉਹ 'ਤੇ 505 ਕੁਆਂਟਲ ਯਾਨੀ ਕਿ ਸਾਰਾ ਧੜਾ ਹੋਇਆ ਸੀ। ਤੇ ਇਹ ਟਾਪ ਗੇਅਰ ਬਹੁਤ ਆਰਾਮ ਦੇ ਨਾਲ ਚੱਕਦਾ ਸੀ, ਐਨ ਨਜ਼ਾਰੇ ਨਾਲ। ਯਾਨੀ ਕਿ ਇਹਦੇ ਵਿੱਚ ਪੰਜਾਂ ਦੰਦਿਆਂ ਵਾਲਾ ਆਪਾਂ ਫੀਚਰ ਕੀਤਾ ਆ। ਇਹਦੇ ਐਕਸਲ ਵੀ ਚੇਂਜ ਕੀਤੇ ਆ। ਐਕਸਲ ਚੇਂਜ ਕਰਨ ਦਾ ਇਹ ਕਾਰਨ ਸੀਗਾ ਵੀ ਜਿੱਦਾਂ ਹੁਣ ਆਪਾਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਪਹਿਲੇ ਲੋ ਦੂਏ 'ਚ ਇਹ ਬਹੁਤ ਸਲੋ ਤੁਰਦਾ ਆ। ਜਦੋਂ ਫਿਰ ਤੀਆ ਪਾ ਦਿੰਦੇ ਆ, ਤੀਏ 'ਚ ਇੱਦਾਂ ਫਿਰ ਥੋੜ੍ਹਾ ਜ਼ਿਆਦਾ ਤੇਜ਼ ਹੋ ਜਾਂਦਾ। ਸੁਪਰ ਸੀਡਰ ਨਾਲ ਫਿਰ ਕੀ ਹੁੰਦਾ, ਜਿੱਥੇ ਪਰਾਲੀ ਆ ਉਹ ਦਾਣੇ ਇੱਦਾਂ ਉੱਤੇ ਰਹਿੰਦੇ ਸੀ। ਉਹਦੇ ਕਾਰਨ ਆਪਾਂ ਇਹਦੇ ਫਿਰ ਐਕਸਲ ਚੇਂਜ ਕੀਤੇ ਸੀਗੇ। ਐਕਸਲ ਚੇਂਜ ਕਰਨ ਦੇ ਨਾਲ ਵੀ ਯਾਨੀ ਕਿ 300 RPM ਦਾ, 250-300 RPM ਦਾ ਆਮ ਟਰੈਕਟਰ ਸਿੰਪਲ ਨਾਲੋਂ ਫਰਕ ਪੈ ਜਾਂਦਾ। ਸੋ ਆਪਾਂ ਇਹਦੇ ਪੰਜ ਦੰਦੇ ਬਣ ਜਾਂਦੇ ਆ, ਪਰ ਫੇਰ ਵੀ ਇਹ ਟਾਪ ਗੇਅਰ ਬਹੁਤ ਨਜ਼ਾਰੇ ਨਾਲ ਚੱਕਦਾ। ਜੇ ਤੁਹਾਡੇ ਮਤਲਬ ਕਿ ਜੇ ਤੁਹਾਡਾ ਕਣਕ ਝੋਨੇ ਦਾ ਕੰਮ ਆ ਜਾਂ ਕੋਈ ਮੱਕੀ ਦਾ ਵੀ ਆ, ਯਾਨੀ ਕਿ ਜੇ ਆਪਾਂ ਰੱਖ ਲਈਏ ਵੀ 150-200 ਕੁਆਂਟਲ ਤੱਕ ਵਜਨ ਢੋਣਾ ਆ ਜੇ, ਬਟ ਤੁਹਾਡਾ ਟਰੈਕਟਰ ਬਿਲਕੁਲ ਸਿੰਪਲ ਆ, ਕੋਈ ਮੋਡੀਫਿਕੇਸ਼ਨ ਨਹੀਂ ਕੀਤੀ, ਫਿਰ ਚੌਂ ਦੰਦਿਆਂ ਵਾਲੀ ਗਰਾਰੀ ਵੀ ਹੈ ਜਿਹੜੀ ਉਹ ਬਹੁਤ ਬੈਸਟ ਆ। ਚੌਂ ਦੰਦਿਆਂ ਵਾਲੀ ਗਰਾਰੀ ਨਾਲ ਇਹਦੀ ਇੰਨੀ ਕੁ ਭਾਜ ਬਣ ਜਾਂਦੀ ਹੈ ਵੀ ਜੇ ਆਮ ਕੋਈ ਵੀ ਸਿੰਪਲ ਟਰੈਕਟਰ 60 ਹੋਇਆ, ਮਤਲਬ ਕਿ ਜਿਹੜਾ ਆਮ ਆਪਾਂ ਮੰਨਿਆ 3600 ਫੋਰਡ ਹੋਇਆ ਜਾਂ ਜਿਹੜੇ ਵੀ ਜਿਨ੍ਹਾਂ ਦਾ ਮਹਿੰਦਰਾ ਦਾ 585 ਵਗੈਰਾ ਹੈ ਨਾ, 75 ਹੋਇਆ, ਉਹਨਾਂ ਦੀ ਸੜਕ ਤੇ ਕਾਫੀ ਤੋਰਾ ਆ। ਪਰ ਇਹ ਟਰੈਕਟਰ ਫੇਰ ਜੇ ਚੌਂ ਦੰਦਿਆਂ ਵਾਲੀ ਵੀ ਗਰਾਰੀ ਪਾ ਦਿੰਦੇ ਆਪਾਂ, ਉਹਨਾਂ ਨੂੰ ਇਹ ਲਾਗੇ ਨਹੀਂ ਲੱਗਣ ਦਿੰਦਾ, ਮਤਲਬ ਕਿ ਕੋਲ 'ਚ ਹੀ ਛੂਹ ਦੇਣੀ ਕਰਕੇ ਲੰਘ ਹੀ ਜਾਂਦਾ। ਤੇ ਇਦੂੰ ਬਾਅਦ 'ਚ ਆ ਜਾਂਦੀ ਆ ਜਿੱਦਾਂ ਪੰਜਾਂ ਦੰਦਿਆਂ ਵਾਲੀ ਜਾਂ ਛੇਆਂ ਵਾਲੀ ਲੈਣੀ ਆ, ਉਹਦੇ ਨਾਲ ਇਹ ਹੋ ਜਾਂਦਾ ਵੀ ਯਾਨੀ ਕਿ ਕਣਕ ਝੋਨੇ ਨੂੰ ਤੋਂ ਛੇ ਦੰਦਿਆਂ ਤੱਕ ਚੱਲੀ ਜਾਂਦੀ ਨੋਰਮਲ ਵੀ। ਕਣਕ ਲੈ ਗਏ ਆਪਾਂ 18-20 ਫੁੱਟੀ ਟਰਾਲੀ ਵੀ ਆ, ਟਾਪ ਗੇਅਰ ਚੱਕ ਲੈਂਦਾ ਆ। ਤੇ ਆਪਣੇ ਕੋਈ ਗੰਨਾ 200-250 ਕੁਆਂਟਲ ਲੈ ਕੇ ਆਉਣਾ, ਚੌਂ ਦੰਦਿਆਂ ਛੇਆਂ ਦੰਦੇ ਵਾਲੀ ਨਾਲ ਵੀ ਉਹ ਇੰਨਾ ਕੁ ਵਜਨ ਯਾਨੀ ਕਿ ਵਧੀਆ ਟਰੈਕਟਰ ਪਰਫਾਰਮੈਂਸ ਦਿੰਦਾ ਆ। ਤੇ ਜੇ ਤੁਸੀਂ ਹੁਣ ਉਦੋਂ ਬਾਅਦ ਚ ਚਾਹੁੰਦੇ ਆ ਅੱਠਾਂ ਦੰਦਿਆਂ ਵਾਲੀ, ਉਹਦੇ ਲਈ ਇਹ ਆ ਵੀ ਟਰੈਕਟਰ ਦੇ ਵਿੱਚ ਪੰਪ ਮੋਡੀਫਿਕੇਸ਼ਨ ਹੋਣੀ ਚਾਹੀਦੀ ਹੈ। ਜਿੱਦਾਂ ਨੋਰਮਲ ਜਿਹੀ ਗੱਲ ਆ ਮਿੱਤਰੋ ਵੀ ਆਪਾਂ ਜਿੱਦਾਂ ਜੇ ਹੁਣ ਇਹਦਾ ਗੇਅਰ ਵੱਡਾ ਕਰੀ ਜਾਂਦੇ ਆ, ਇਕੱਲਾ ਗੇਅਰ ਵੱਡਾ ਤਾਂ ਹੋਈ ਜਾਂਦਾ, ਪਰ ਇਹਦੇ ਮੂਹਰੇ ਫਿਰ ਉਹਨੂੰ ਚੱਕਣ ਦੇ ਲਈ ਵੀ ਉਹਦੀ ਪਾਵਰ ਵੀ ਚਾਹੀਦੀ ਆ, ਹੈ ਨਾ। ਯਾਨੀ ਕਿ ਇੰਜਨ ਦੇ ਵਿੱਚ ਜਾਨ ਹੋਊਗੀ ਤਾਂ ਫੇਰ ਹੀ ਉਹ ਆਪਾਂ ਜੇ ਮਗਰ ਵਜਨ ਪਾਇਆ ਵਾ ਤੇ ਫੇਰ ਹੀ ਉਹ ਗੇਅਰ ਲੈ ਕੇ ਤੁਰੂਗਾ ਵਧੀਆ। ਸੋ ਇਹਦੇ ਵਿੱਚ ਮਿੱਤਰੋ ਇੱਦਾਂ ਵੀ ਤਿੰਨ ਚਾਰ ਆਪਸ਼ਨਾਂ ਆ ਵੀ ਦੋ ਦੰਦਿਆਂ ਵਾਲੀ ਹੋ ਜਾਂਦੀ 3602 ਵਾਲੀ ਸਿੰਪਲ, ਜਿੱਦਾਂ 14 ਦੇ ਟਾਇਰਾਂ 'ਚ ਆਉਂਦਾ, ਉਹ ਪਾਉਣ ਨਾਲ, ਗਰਾਰੀ ਪਾਉਣ ਨਾਲ, ਚਾਹੇ ਇਹਦੇ ਵਿੱਚ ਵੀ ਪਾ ਸਕਦੇ ਆ ਆਪਾਂ ਵੀ ਆਮ ਕੋਈ ਵੀ ਟਰੈਕਟਰ ਸਿੰਪਲ ਆ, ਜਿੱਦਾਂ ਉਹਦੀ ਜਿੰਨੀ ਮਰਜ਼ੀ ਰੇਸ ਖੁੱਲ੍ਹੀ ਆ, ਜੇ ਇਹਦੇ 3000 3100 RPM ਕੀਤੇ ਆ, ਉਹਨੂੰ ਫੇਰ ਵੀ ਲਾਗੇ ਨਹੀਂ ਲੱਗਣ ਦਿੰਦਾ। ਸੈਕਿੰਡ ਨੰਬਰ ਆ ਜਾਂਦਾ ਚੌਂ ਦੰਦਿਆਂ ਵਾਲੀ ਗਰਾਰੀ। ਚੌਂ ਦੰਦਿਆਂ ਵਾਲੀ ਗਰਾਰੀ ਉਹਨਾਂ ਵੀਰਾਂ ਲਈ ਵੀ ਬਹੁਤ ਜ਼ਿਆਦਾ ਬੈਸਟ ਹੈ ਜਿਹਨੇ ਕਣਕ ਝੋਨੇ ਦਾ ਕੰਮ ਕਰਨਾ ਜਾਂ 200-250 ਕੁਆਂਟਲ ਲੋਕਲ ਮਿੱਲ ਲਾਗੇ ਆ ਵੀ ਬਾਹਲਾ ਵਜਨ ਅਨਲਿਮਟਿਡ, ਜਿੱਦਾਂ 300, 350 ਕੁਆਂਟਲ ਨਹੀਂ ਲੱਦਣਾ, ਉਹਦੇ ਲਈ ਵੀ ਚੌਂ ਦੰਦਿਆਂ ਵਾਲੀ ਗਰਾਰੀ ਯਾਨੀ ਕਿ ਬਹੁਤ ਵਧੀਆ ਵਜਨ ਵੁਜਨ ਨੂੰ ਇੱਦਾਂ ਵੀ ਸੜਕ 'ਤੇ ਪਰਫਾਰਮੈਂਸ ਵਧੀਆ ਟਰੈਕਟਰ ਪਾ ਲੈਂਦਾ।
ਜੇ ਉਦੋਂ ਉੱਪਰ ਆਪਾਂ ਜਾਣਾ ਛੇਆਂ, ਸੱਤਾਂ, ਅੱਠਾਂ ਵਾਲੀ, ਉਹਦੇ ਲਈ ਇਹ ਹੈ ਵੀ ਟਰੈਕਟਰ ਨੂੰ ਥੋੜ੍ਹੀ ਜਿਹੀ ਮੋਡੀਫਿਕੇਸ਼ਨ ਚਾਹੀਦੀ ਆ, ਪੰਪ ਨੂੰ ਹੋਏ ਜਾਂ ਕਿੱਦਾਂ ਵੀ, ਮਤਲਬ ਕਿ ਟਰੈਕਟਰ ਜ਼ੋਰ ਮਾਰੇ, ਵੀ ਜੇ ਆਪਾਂ ਬਾਈ ਚਾਂਸ ਮਗਰ ਵਜਨ ਪਾਇਆ ਵਾ ਤੇ ਉਹਨੂੰ ਇੰਜਣ, ਜਿੱਦਾਂ ਹੁਣ ਆਪਣੇ 3600 ਫੋਰਡ ਦੀ ਪੁਰਾਣੀ ਤੁਸੀਂ ਦੇਖਿਆ ਹੋਣਾ, ਤੀਏ ਲੋ ਤੋਂ ਬਾਅਦ ਜਦੋਂ ਚੌਥਾ ਲੋ ਲਾਉਂਦੇ ਹਨਾ, ਜੇ ਆਪਾਂ ਉਹ 'ਤੇ 250 ਕੁਇੰਟਲ ਗੰਨਾ ਲੱਦਦੇ ਹਾਂ, ਉਹ ਫੇਰ ਦਬਦਾ ਦਬਦਾ ਚੱਲਦਾ। ਜੇ ਆਪਾਂ ਗਰਾਰੀ ਉਹ ਪਾ ਲੈਂਦੇ ਆ, ਕਹਿਣ ਦਾ ਭਾਵ ਵੀ ਜੇ ਤੁਹਾਡੀ ਨਾਰਮਲ ਖੇਤੀ ਆ, ਬਾਹਲਾ ਵਜਨ ਲੋਡ ਦਾ ਨਹੀਂ ਕਰਦੇ, ਫੇਰ ਭਾਵੇਂ ਸੱਤਾਂ ਵਾਲੀ ਵੀ ਪਾ ਲਓ, ਅੱਠਾਂ ਵਾਲੀ ਵੀ ਪਾ ਲਓ, ਟਰੈਕਟਰ ਵਧੀਆ ਗੇਅਰ ਚੱਕਦਾ ਟਾਪ। ਦੂਜਾ ਇਹਦਾ ਇਹ ਬਹੁਤ ਫਾਇਦਾ ਹੋ ਜਾਂਦਾ ਗਰਾਰੀ ਪਾਉਣ ਨਾਲ, ਜਿੱਦਾਂ ਹੁਣ ਇਹਨੂੰ ਆਪਣੇ ਕੋਲ 15 ਹਲ ਆ, ਇਹਨੂੰ ਜੇ ਆਪਾਂ ਲੋ 'ਚ ਪਾ ਲੈਂਦੇ ਹਨਾ, ਆਮ ਸਿੰਪਲ ਟਰੈਕਟਰ ਇਹ ਚੌਥੇ ਲੋ 'ਚ ਬਹੁਤ ਸਲੋ ਤੁਰਦਾ ਆ, ਵੀ ਇਹ ਗਰਾਰੀ ਚੇਂਜ ਕਰਨ ਦੇ ਨਾਲ ਚੌਥਾ ਲੋ ਬਹੁਤ ਨਜ਼ਾਰੇ ਨਾਲ ਚੱਕਦਾ। ਪਹਿਲੇ ਹਾਈ ਦੇ ਨਾਲੋਂ ਜਿੱਦਾਂ ਥੋੜ੍ਹੀ ਸਪੀਡ ਘੱਟ ਜਾਂਦੀ ਆ, ਤੇ ਚੌਥੇ ਲੋ ਜਿੱਦਾਂ ਆਮ ਕੰਪਨੀ ਵਾਲਾ ਉਦੋਂ ਥੋੜ੍ਹੀ ਤੋਰ ਇਹਦੇ ਵੱਧ ਜਾਂਦੀ ਆ, ਵੀ ਇੱਦਾਂ ਵੀ 13 ਜਾਂ 15 ਹਲ ਵੀ ਪਾਏ ਆ, ਟਰੈਕਟਰ ਐਨ ਜਮਾਂ ਹੀ ਫ੍ਰੀ ਹੋ ਕੇ ਨਜ਼ਾਰੇ ਨਾਲ ਜਿੱਦਾਂ ਮਰਜ਼ੀ ਗੱਡ ਕੇ ਲੀਵਰ ਚਲਾਓ, ਬਹੁਤ ਜਾਣੀ ਕਿ ਨਜ਼ਾਰਾ ਦਿੰਦਾ ਪੂਰਾ, ਕਿਉਂਕਿ ਚੌਥਾ ਗੇਅਰ ਦੀ ਗਰਾਰੀ ਚੇਂਜ ਕਰਨ ਇਹਦਾ ਚੌਥਾ ਲੋ ਵੀ ਵਧਣਾ, ਚੌਥਾ ਹਾਈ ਤਾਂ ਵਧਣਾ ਹੀ ਵਧਣਾ ਆ। ਪਲੱਸ ਜੇ ਆਪਣਾ ਲੋ ਹਾਈ ਮੀਡੀਅਮ ਆ, ਵੀ ਚੌਥੇ ਲੋ 'ਚ ਵੀ ਤੋਰਾ ਵੱਧ ਜਾਣਾ, ਮੀਡੀਅਮ 'ਚ ਵੀ ਵੱਧ ਜਾਣਾ ਤੇ ਹਾਈ 'ਚ ਵੀ ਵੱਧ ਜਾਣਾ। ਜਿੱਦਾਂ ਹੁਣ ਆਪਾਂ ਇਹਦੀ ਪਹਿਲਾਂ ਪਹਿਲੇ ਮੀਡੀਅਮ 'ਚ ਟਰਾਲੀ ਪੱਟਦੇ ਹੁੰਦੇ ਸੀਗੇ, ਇਹ 'ਚ ਚੌਂ ਦੰਦਿਆਂ ਵਾਲੀ ਗਰਾਰੀ ਆ, ਪਲੱਸ ਨਾਲ ਐਕਸਲ ਚੇਂਜ ਆ। ਤੇ ਇਹ ਆਪਾਂ ਪਹਿਲਾਂ ਇਹਦੇ ਜਦੋਂ ਨਵਾਂ ਲਿਆ ਸੀ ਮੋਟਰ, ਪਹਿਲੇ ਮੀਡੀਅਮ 'ਚ ਜਾਂ ਦੂਜੇ ਮੀਡੀਅਮ 'ਚ ਪੱਟ ਕੇ ਨਾਲ ਹੀ ਦੂਜਾ ਲਾਣ। ਪਰ ਹੁਣ ਇਹਦਾ ਇੱਦਾਂ ਵੀ ਪਹਿਲੇ ਮੀਡੀਅਮ ਨਾਲੋਂ ਜਿਹੜਾ ਇਹਦਾ ਚੌਥਾ ਲੋ ਆ, ਉਹ ਉੱਪਰ ਹੋ ਗਿਆ, ਦੂਜੇ ਮੀਡੀਅਮ ਤੋਂ ਥੋੜ੍ਹਾ ਜਿਹਾ ਥੱਲੇ ਆ ਜਾਂਦਾ। ਉਹ ਚੌਥੇ ਮੀਡੀਅਮ ਦੇ ਵਿੱਚ ਵੀ ਜਦੋਂ ਇੱਕ ਵਾਰੀ ਫਿਰ ਤੁਰ ਪੈਂਦਾ, ਜਿੱਦਾਂ ਬਹੁਤ ਸਗਾਟਾ ਪਾਉਂਦਾ ਜਾਂਦਾ ਇਹ। ਪਲੱਸ ਦੂਏ ਪਾਸੇ ਵੀ ਜਿੱਦਾਂ ਹੁਣ ਤੀਆ ਜਿਹੜਾ ਹਾਈ ਆ, ਤੀਏ ਹਾਈ ਦੇ ਨਾਲੋਂ ਮਾਈਨਰ ਜਿਹਾ, ਜਿੱਦਾਂ ਉੱਦਾਂ ਬਾਹਲਾ ਜ਼ਿਆਦਾ ਨਹੀਂ, ਮਾਈਨਰ ਜਿਹਾ ਚੌਥਾ ਮੀਡੀਅਮ ਇਹਦਾ ਉਦੋਂ ਵੱਡਾ ਹੋ ਜਾਂਦਾ। ਪਲੱਸ ਜਿੱਦਾਂ ਇਹ ਆ, ਹੁਣ ਆਪਾਂ 350, 400 ਕੁਇੰਟਲ ਗੰਨਾ ਲੱਦਿਆ ਵਾ ਤੇ ਆਪਾਂ ਚੌਥਾ ਲੋ ਨਹੀਂ ਲਾਉਣਾ, ਤਾਂ ਚੌਥਾ ਮੀਡੀਅਮ ਲਾ ਕੇ ਐਨ ਨਜ਼ਾਰੇ ਨਾਲ ਛੂਕਦਾ ਜਾਂਦਾ, ਤੀਏ ਨਾਲੋਂ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਸੋ ਗਰਾਰੀ ਚੇਂਜ ਕਰਨ ਦਾ ਇਹ ਮਹੱਤਵ ਆ, ਯਾਨੀ ਕਿ ਆਪਾਂ ਨੂੰ ਇੱਕ ਕਿਸਮ ਦਾ ਫਾਇਦਾ ਆ। ਇਹ ਸੜਕ 'ਤੇ ਜਿੱਦਾਂ ਇਹਨਾਂ ਦਾ ਭਾਜ ਥੋੜ੍ਹੀ ਜਿਹੀ ਆਮ ਟਰੈਕਟਰਾਂ ਨਾਲੋਂ ਬਹੁਤ ਘੱਟ ਆ, ਵੀ ਇੰਜਣ ਤੇਜ਼ ਹੋ ਜਾਂਦਾ ਤੇ ਟਰੈਕਟਰ ਥੋੜ੍ਹਾ ਜਿਹਾ ਲੋਡ, ਸੌਰੀ, ਤੇਲ ਜ਼ਿਆਦਾ ਖਾਂਦਾ ਆ। ਜੇ ਆਪਾਂ ਇਹਦੇ ਵਿੱਚ ਚੌਂ ਦੰਦਿਆਂ ਵਾਲੀ ਜਿਹੜੀ ਗਰਾਰੀ ਆ, ਮਤਲਬ ਕਿ ਉਹ ਆਲ ਰਾਊਂਡਰ ਆ, ਚਾਹੇ ਆਪਾਂ ਟਰੈਕਟਰ ਨੂੰ ਕੋਈ ਮੋਡੀਫਿਕੇਸ਼ਨ ਕੀਤੀ ਆ ਜਾਂ ਨਹੀਂ ਕੀਤੀ, ਉਹ ਆਮ ਟਰੈਕਟਰ ਚੌਂ ਦੰਦਿਆਂ ਵਾਲੀ ਗਰਾਰੀ ਵਧੀਆ ਚੱਕ ਲੈਂਦਾ, ਯਾਨੀ ਕਿ ਐਨ ਪੂਰਾ ਜਿੰਨਾ ਮਰਜ਼ੀ ਵਜਨ ਵੁਜਨ ਠੋਕੀ ਜਾਓ। ਤੇ ਉਹਦਾ ਫਰਕ ਇਹ ਪੈਂਦਾ ਵੀ ਜਿੱਦਾਂ ਜੇ ਆਮ ਟਰੈਕਟਰ ਹੁਣ ਇਹਦੇ ਵਿੱਚ ਚੌਂ ਦੰਦਿਆਂ ਵਾਲੀ ਗਰਾਰੀ ਪਾਈ ਆ, ਇਹ ਸਿੰਪਲ ਆ ਕੰਪਨੀ ਫਿਟਡ, ਜਿੱਦਾਂ ਆਮ ਆਪਣੇ ਕੋਲ ਕੰਪਨੀ, ਆਪਾਂ ਇੱਕ ਕਿਸਮ ਦਾ ਆਪਾਂ ਹਾਲੇ ਸੋਚ ਰਹੇ ਹਾਂ ਵੀ ਗਰਾਰੀ ਚੇਂਜ ਕਰਨੀ ਆ। ਇਹ ਮਿੱਤਰੋ ਇਹ ਫਰਕ ਪੈ ਜਾਂਦਾ ਵੀ ਜਿੱਦਾਂ ਇਹ ਗਰਾਰੀ ਆਪਾਂ ਇਹ 'ਚ ਸਿੰਪਲ ਆ ਕੰਪਨੀ ਵੱਲੋਂ, ਜਿੱਦਾਂ ਨਾਰਮਲ ਚੌਥਾ ਗੇਅਰ ਆਉਂਦਾ, ਤੇ ਇਹ 'ਚ ਚੌਂ ਦੰਦਿਆਂ ਵਾਲੀ ਜਦੋਂ ਗਰਾਰੀ ਪਾ ਦਿੰਦੇ ਆ, ਤੇ ਇਹ ਟਰੈਕਟਰ ਜੇ ਜਾਂਦਾ 3000 ਤੇ, ਤੇ ਇਹਨੇ 2100-2200 ਤੇ ਇਹਦੇ 3000 ਜਿੰਨਾ ਭੱਜੀ ਜਾਣਾ ਗਰਾਰੀ ਚੇਂਜ ਕਰਨ ਦੇ ਨਾਲ। ਸੋ ਇਹਦੇ ਵਿੱਚ ਆਪਾਂ ਹੁਣ ਇਹ ਰੱਖੀਦਾ ਵੀ ਯਾਨੀ ਕਿ ਇਹਨੂੰ 21, 22, 2300 ਤੇ ਹੱਦ 2500 ਤੇ ਰੱਖੀਦਾ।
ਤੇ 2500 ਤੇ ਆਮ ਜਿੱਦਾਂ ਜਿਹੜੇ ਨਾਲ ਸਾਰੇ ਆਉਂਦੇ ਆ ਸਿੰਪਲ ਟਰੈਕਟਰ, ਤੇ ਉਹਨਾਂ ਨਾਲੋਂ ਇਹ ਵੱਧ ਕੇ ਤੁਰਦਾ। ਉਹਦੇ ਨਾਲ ਕੀ ਹੋ ਜਾਂਦਾ ਵੀ ਇੰਜਣ ਜਿਹੜਾ ਆ, ਇੰਜਣ RPM slow ਰਹਿੰਦੇ ਆ, ਤੋਰਾ ਵੱਧ ਜਾਂਦਾ ਆ। ਜਾਂਦੇ ਹੋਏ ਵੀ ਜਿੱਦਾਂ ਇੱਦਾਂ ਵੀ ਜਦੋਂ ਇੱਕ ਵਾਰੀ ਜਿੱਦਾਂ ਹੁਣ ਪੁਲਾਂ ਤੇ ਤਾਂ ਤੁਹਾਨੂੰ ਪਤਾ ਵੀ ਮੋਸਟਲੀ ਚੌਥਾ ਗੇਅਰ ਐਂਡ ਹੀ ਆ, ਨਹੀਂ ਲੱਗਦਾ ਹਨਾ। ਜਾਣੀ ਕਿ ਤੀਏ 'ਚ ਮੀਡੀਅਮ, ਸੌਰੀ, ਤੀਏ ਮੀਡੀਅਮ ਜਾਂ ਹੋ ਜਾ, ਚੌਥੇ 'ਚ ਪੁਲ ਪੁਲ ਚਾੜ੍ਹੋ। ਜਦੋਂ ਇੱਦਾਂ ਪੱਧਰਾ ਆ ਗਿਆ, ਟਾਪ ਗੇਅਰ ਦਓ, ਠੀਕ ਆ। ਟਾਪ ਗੇਅਰ ਦੇ ਕੇ ਯਾਨੀ ਕਿ 1600-1700 RPM ਰੱਖੋ ਤੇ ਆਮ ਜਿਹੜੇ ਆਪਣੇ ਨਾਲ ਜਿੱਦਾਂ ਜਾਂਦੇ ਆ, ਉਹ 2000, 2200-2300 ਤੇ ਉਹਨਾਂ ਨਾਲੋਂ ਯਾਨੀ ਕਿ 1600-1700 RPM ਤੇ ਉਨਾ ਭੱਜੀ ਜਾਂਦਾ, ਐਨ ਐਵਰੇਜ ਨੂੰ ਬਹੁਤ ਜ਼ਿਆਦਾ ਫਰਕ ਪੈਂਦਾ। ਵੀ ਜਿੱਥੇ ਜੇ ਆਪਾਂ ਹੁਣ ਖਾਲੀ ਵੀ ਰੋਡ ਤੇ ਆ ਚਾਹੇ ਹਨਾ, ਵੀ 2200-2300, 2200-2300 RPM race ਦੇ ਕੇ ਇਹਨੇ ਐਨ ਜਹਾਜ਼ ਬਣਿਆ ਜਾਂਦਾ। ਸੋ ਉਹਦੇ ਨਾਲ ਕੀ ਹੋ ਜਾਂਦਾ, ਇਹਦੇ ਇੰਜਨ ਦੇ RPM ਘੱਟ ਜਾਂਦੇ ਆ। ਜਦੋਂ ਇੰਜਨ ਦੇ RPM mostly ਘੱਟ ਗਏ, ਰੇਸ ਘੱਟ ਗਈ, ਤੇ ਉਹਨੇ ਆਪੇ ਤੇਲ ਘੱਟ ਖਾਣਾ ਵਾ, ਤੁਰਨਾ ਵੱਧ ਆ। ਸਮਝ ਲਓ ਜੇ ਹੁਣ ਆਪਾਂ 10 ਕਿਲੋਮੀਟਰ ਜਾਣਾ, ਜੇ ਨਾਰਮਲ ਜਾਣ ਨੂੰ 15 ਮਿੰਟ ਲੱਗਦੇ ਆ, ਇਹਨੇ 10-12 ਮਿੰਟਾਂ 'ਚ ਉਦੂੰ ਘੱਟ ਰੇਸ ਤੇ ਆਪਾਂ ਨੂੰ ਉੱਥੇ ਲੈ ਜਾਣਾ। ਉਹਦੇ ਨਾਲ ਕੀ ਹੋਣਾ, ਇੰਜਨ ਸਲੋ ਰਹਿਣਾ, ਆਪਣਾ ਟਾਈਮ ਵੀ ਯਾਨੀ ਕਿ ਕਵਰ ਕਰਦਾ ਆ। ਪਲੱਸ ਦੂਜਾ ਨੰਬਰ ਇਹ ਆ ਵੀ ਜਿਹੜੀ ਤੇਲ ਦੀ ਖਪਤ ਆ, ਉਹ ਬਹੁਤ ਜ਼ਿਆਦਾ ਘੱਟ ਜਾਂਦੀ ਆ। ਸੋ ਮੇਰੇ ਭਰਾ ਜਿਹੜੇ ਇੱਦਾਂ ਪੁੱਛਦੇ ਸੀਗੇ ਕਮੈਂਟ ਕਰਕੇ, ਇਹਦੇ ਵਿੱਚ ਮੇਰੇ ਮਿੱਤਰੋ ਵੀ ਆਪਾਂ ਨੂੰ ਚਾਰ ਆਪਸ਼ਨਾਂ ਮਿਲਦੀਆਂ, ਚਾਰ ਦੀ ਆ ਵੀ ਪੰਜ ਵੀ ਆ। ਵੀ ਇੱਕ ਤਾਂ ਹੋ ਗਈ ਦੋ ਦੰਦਿਆਂ ਵਾਲੀ ਜਿਹੜੀ 3602 ਵਾਲੀ ਗਰਾਰੀ ਪੈਂਦੀ ਆ, ਉਹਦੇ ਨਾਲ 500 RPM ਦਾ ਫਰਕ ਪੈਂਦਾ, 400-500 ਦਾ ਆਮ ਨਾਰਮਲ ਟਰੈਕਟਰ ਨਾਲੋਂ। ਉਦੂੰ ਉੱਪਰ ਆ ਜਾਂਦੀ ਹੈ ਚੌਂ ਦੰਦਿਆਂ ਵਾਲੀ ਗਰਾਰੀ, ਇਹਦੇ ਨਾਲ ਯਾਨੀ ਕਿ ਇਹ ਆ ਵੀ 1000 ਕੁ RPM ਦਾ ਫਰਕ ਪੈ ਜਾਂਦਾ। ਜੇ ਆਮ ਨਾਰਮਲ ਟਰੈਕਟਰ 3000 ਤੇ ਜਾ ਰਿਹਾ ਤੇ ਇਹਨੇ 2100-2200 ਤੇ ਉਹਦੇ ਜਿੰਨਾ ਭਾਜ ਕਰੀ ਜਾਣੀ ਆ। ਤੇ ਉਦੂੰ ਬਾਅਦ ਚੌਂ ਵਾਲੀ ਤੋਂ ਬਾਅਦ ਆ ਜਾਂਦੀ ਛੇਆਂ ਵਾਲੀ, ਸੱਤਾਂ ਵਾਲੀ, ਅੱਠਾਂ ਵਾਲੀ। ਉਹ ਆਪਣੇ ਤੇ ਡਿਪੈਂਡ ਆ ਵੀ ਆਪਾਂ ਵੀ ਹੈਵੀ ਡਿਊਟੀ ਲੋਡ ਮਗਰ ਪਾ ਕੇ ਖਿੱਚਣਾ ਵਾ ਜਾਂ ਟਿਕ ਕੇ ਚੱਲਣਾ ਵਾ। ਜੇ ਤੁਹਾਡਾ ਕਣਕ ਝੋਨੇ ਦਾ ਫੇਰ ਤਾਂ ਛੇਆਂ ਵਾਲੀ ਤੇ ਸੱਤਾਂ ਵਾਲੀ ਵੀ ਟਰੈਕਟਰ ਚੱਕ ਲੈਂਦਾ, ਨਹੀਂ ਤਾਂ ਫੇਰ ਟਰੈਕਟਰ ਨੂੰ ਕਾਫੀ ਮੋਡੀਫਿਕੇਸ਼ਨ ਕਰਾਉਣੀ ਪੈਂਦੀ, ਟਰਬੋ ਟੂਰਬੋ ਪੰਪ ਨੂੰ ਵੀ। ਸੋ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਇਹ ਆ ਵੀ ਚੌਂ ਦੰਦਿਆਂ ਵਾਲੀ ਜਿਹੜੀ ਗਰਾਰੀ ਆ, ਚੌਂ ਦੰਦਿਆਂ ਦਾ ਕਹਿਣ ਦਾ ਭਾਵ ਵੀ ਜਿੱਦਾਂ ਆਮ ਕੰਪਨੀ ਫਿਟਡ ਕਿੱਟ ਨਾਲੋਂ ਚਾਰ ਦੰਦਿਆਂ ਦਾ ਫਰਕ ਘੱਟ ਵੱਧ ਜਾਂਦੇ ਆ, ਇੱਕ 'ਚ ਘੱਟ ਜਾਂਦੇ ਆ, ਇੱਕ 'ਚ ਵੱਧ ਜਾਂਦੇ ਆ। ਸੋ ਇਹਦੇ ਨਾਲ ਇਹ ਆ ਵੀ ਆਮ ਕੋਈ ਵੀ ਟਰੈਕਟਰ ਜਿੰਨੀ ਮਰਜ਼ੀ ਰੇਸ ਖੁੱਲ੍ਹੀ ਹੋਵੇ, ਉਹਨੂੰ ਲਾਗੇ ਨਹੀਂ ਲੱਗਣ ਦਿੰਦਾ। 3000 RPM ਤੇ 70-72 ਦੀ ਰੇਸ ਤੇ, ਸਪੀਡ ਤੇ ਚੱਲ ਜਾਂਦਾ ਚੌਂ ਦੰਦਿਆਂ ਵਾਲੀ ਨਾ ਨਾਰਮਲ 3000, 31, 3200 ਰੇਸ ਤੇ, 65, 70 ਇੱਥੇ ਤੱਕ ਚੱਲ ਜਾਂਦਾ ਆ। ਸੋ ਆਮ ਟਰੈਕਟਰ ਦੀ ਜੇ ਆਪਾਂ ਰੇਸ ਖੋਲ੍ਹਦੇ ਵੀ ਹੱਦ 50-55 ਕੁ ਤੇ ਹੀ ਜਾਂਦਾ। ਤੇ ਸੋ ਇਹ ਮੇਰੇ ਭਰਾਵੋ ਵੀ ਯਾਨੀ ਕਿ ਚੌਂ ਦੰਦਿਆਂ ਵਾਲੀ ਜਿਹੜੀ ਗਰਾਰੀ ਆਲ ਰਾਊਂਡਰ ਆ ਹਰੇਕ ਕੰਮ ਨੂੰ, ਤੇ ਐਵਰੇਜ ਦੇ ਪੱਖ ਨੂੰ ਵੀ, ਜ਼ੋਰ ਜ਼ੋਰ ਲਾਉਣਾ ਜਾਂ ਲੋਡ ਵੀ ਲੈ ਕੇ ਆਉਣਾ ਉਹਦੇ ਲਈ ਵੀ, ਤੇ ਸਭ ਤੋਂ ਬੈਸਟ ਆ ਇਹ। ਸੋ ਬਾਕੀ ਮੇਰੇ ਭਰਾ ਜੇ ਕਿਸੇ ਨੂੰ ਦੂਆ ਹੁੰਦਾ ਵੀ ਸੌਰੀ ਆ ਵੀ ਕਮੈਂਟ 'ਚ ਕਈ ਵਾਰੀ ਜਿੱਦਾਂ ਆਪਣਾ ਨੰਬਰ ਨਹੀਂ ਮੈਂਸ਼ਨ ਕਰ ਹੁੰਦਾ। ਸੋ ਮੇਰਾ ਜਿੱਦਾਂ ਜਿਹੜੇ ਭਰਾ ਚਿਰ ਦੇ ਜੁੜੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਪਣਾ Chardi Kalah wale ਜਿੱਦਾਂ YouTube channel ਤੇ ਪਲੱਸ ਨਾਲ ਹੀ ਇਹ ਆਪਣਾ ਇੰਸਟਾਗ੍ਰਾਮ ਆ। ਜੇ ਕਿਸੇ ਮੇਰੇ ਭਰਾ ਨੇ ਜਿੱਦਾਂ ਮੈਸੇਜ ਕਰਨਾ ਹੁੰਦਾ, ਜ਼ਰੂਰ ਉੱਤੇ ਮੈਸੇਜ ਕਰੋ, welcome ਆ। ਸੋ ਇਹ ਆਪਸ਼ਨ ਆ ਆਪਣੇ ਕੋਲ ਦੋ ਦੰਦਿਆਂ ਵਾਲੀ, ਚੌਂ ਵਾਲੀ, ਉਦੋਂ ਬਾਅਦ ਛੇਆਂ, ਸੱਤਾਂ, ਅੱਠਾਂ ਵਾਲੀ। ਤੇ ਜਿਹੜੀ ਚੌਂ ਦੰਦਿਆਂ ਵਾਲੀ ਉਹ ਆਲ ਰਾਊਂਡਰ ਹੈ, ਉਹਨਾਂ ਆਪਾਂ ਹੈਵੀ ਡਿਊਟੀ ਕੰਮ ਜੋ ਮਰਜ਼ੀ ਲੈ ਸਕਦੇ ਆ ਤੇ ਪਲੱਸ ਐਵਰੇਜ ਨੂੰ ਵੀ ਫਰਕ ਬਹੁਤ ਜ਼ਿਆਦਾ ਪੈਂਦਾ ਹੈ। ਤੇ ਚਲੋ, ਸੋ ਮਿਲਦੇ ਆ ਇੱਦਾਂ ਹੀ ਹੋਰ ਅਗਲੀ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ।